ਸ਼ਿਵਾਲਿਕ ਦੀ ਪਹਾੜੀਆਂ ਦੀ ਗੋਦ ਵਿੱਚ ਵਸਦਾ ਸ਼ਹਿਰ ਹੁਸ਼ਿਆਰਪੁਰ, ਜਿੱਥੇ ਪੰਥ ਬਾਬਾ ਸ਼ੇਖ ਫਰੀਦ ਜੀ, ਦਰਬਾਰ ਬਾਬਾ ਗੋਰੇ ਸ਼ਾਹ ਜੀ ਚੱਠਾ ਸਾਹਿਬ ਵਾਲੇ, ਨਜ਼ਦੀਕ ਮਿਲਕ ਪਲਾਂਟ ਹੁਸ਼ਿਆਰਪੁਰ, ਦਰਬਾਰ ਦੇ ਮੁੱਖ ਸੇਵਾਦਾਰ ਬਾਬਾ ਰਾਜ ਸ਼ਾਹ ਜੀ। ਸਾਲਾਨਾ ਮੇਲਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਧੂਮ-ਧਾਮ ਨਾਲ ਮਨਾਇਆ ਗਿਆ, ਜਿੱਥੇ ਵੱਖ-ਵੱਖ ਸ਼ਹਿਰਾਂ ਦੇ ਦਰਬਾਰਾਂ ਤੋਂ ਆਏ ਸੰਤਾਂ, ਮਹਾਂਪੁਰਸ਼ਾਂ ਅਤੇ ਸੰਗਤਾਂ ਨੇ ਵੀ ਹਾਜ਼ਰੀ ਭਰ ਕੇ ਮੇਲੇ ਦੀ ਰੌਣਕਾਂ ਨੂੰ ਵਧਾਇਆ। ਪੇਸ਼ ਹੈ ਸੰਤਾਲੀ ਨਿਊਜ਼ ਇੰਡੀਆ ਦੀ ਵਿਸ਼ੇਸ਼ ਰਿਪੋਰਟ।
ਗੁਰੂ ਮਹਾਰਾਜ ਭਲਾ ਕਰਨ ਜੀ। ਧੰਨ ਸਤਿਗੁਰੂ ਜੀ। ਗੱਦੀ ਬਾਬਾ ਫਰੀਦ ਜੀ, ਚਿਸ਼ਤੀ ਘਰਾਨਾ, ਦਰਬਾਰ ਬਾਬਾ ਗੋਰੇ ਸ਼ਾਹ ਜੀ, ਮੁਕਾਮ ਚੱਠਾ ਸ਼ਰੀਫ, ਜਿਨ੍ਹਾਂ ਦਾ ਕਿ ਸਾਲਾਨਾ ਉਰਸ ਮੇਲਾ ਭੰਡਾਰਾ ਬਾਰਾਂ ਮਈ ਹਰ ਸਾਲ ਬੜੇ ਅਦਬ ਔਰ ਇਹਤਰਾਮ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ ਹੈ। ਇਸ ਵਾਰ ਵੀ ਬਾਰਾਂ ਮਈ ਨੂੰ ਦਿਨ ਐਤਵਾਰ ਬਾਬਾ ਜੀ ਦਾ ਮੇਲਾ ਬੜੀ ਧੂਮ-ਧਾਮ ਦੇ ਨਾਲ ਮਨਾਇਆ ਗਿਆ। ਦੂਰ ਦੂਰ ਤੋਂ ਚੱਲ ਕੇ ਸੰਗਤਾਂ ਮੇਲੇ ਦੇ ਵਿੱਚ ਸ਼ਾਮਲ ਹੋਈਆਂ, ਸੰਤ ਜਨ ਸ਼ਾਮਲ ਹੋਏ ਆ ਜੀ, ਸੰਤ ਫਕੀਰ ਆ ਕੇ ਮੇਲੇ 'ਚ ਸ਼ਾਮਲ ਹੋਏ ਔਰ ਮੇਲੇ ਦੀਆਂ ਰੌਣਕਾਂ ਨੂੰ ਵਧਾਇਆ। ਇਹ ਮੇਲਾ ਪਿਛਲੇ ਚੌਦਾਂ ਸਾਲਾਂ ਤੋਂ ਇਸੇ ਹੀ ਤਰ੍ਹਾਂ ਹਰ ਸਾਲ ਬੜੀ ਧੂਮ-ਧਾਮ ਤੇ ਅਦਬ ਦੇ ਨਾਲ ਮਨਾਇਆ ਜਾਂਦਾ ਹੈ। ਸੋ ਇਹ ਪਿੰਡ ਅੱਜੋਵਾਲ ਨਜ਼ਦੀਕ ਮਿਲਕ ਪਲਾਂਟ ਹੁਸ਼ਿਆਰਪੁਰ ਦੇ ਵਿੱਚ ਮੁਕੱਦਸ ਦਰਬਾਰ ਹਜ਼ਰਤ ਬਾਬਾ ਗੋਰੇ ਸ਼ਾਹ ਚਿਸ਼ਤੀ ਸਾਬਰੀ ਤੇ ਇਹਨਾਂ ਦਾ ਮੁਕਾਮ ਚੱਠਾ ਸ਼ਰੀਫ ਆ ਜੀ। ਸਾਡਾ ਵੱਡਾ ਦਰਬਾਰ ਮੇਨ ਹੈੱਡ ਆਫਿਸ ਜਿਹੜਾ ਆ, ਉਹ ਚੱਠਾ ਸ਼ਰੀਫ ਦੇ ਵਿੱਚ ਆ, ਡਿਸਟ੍ਰਿਕਟ ਗੁਰਦਾਸਪੁਰ, ਤਹਿਸੀਲ ਬਟਾਲਾ ਦੇ ਵਿੱਚ।
ਸਰ, ਇਹ ਤੁਸੀਂ ਚੌਦਾਂ ਸਾਲਾਂ ਤੋਂ ਇੱਥੇ ਹੈਗੇ ਕਰ ਰਹੇ।
ਬਿਲਕੁਲ।
ਲੱਗੇ ਕੀ ਇੱਥੇ ਪਹਿਲਾਂ ਬਣੀ ਸੀ ਜਗ੍ਹਾ ਹੈ?
ਨਹੀਂ ਜੀ, ਇਹ ਚੌਦਾਂ ਸਾਲਾਂ ਤੇ ਦੋ ਹਜ਼ਾਰ ਦਸ ਦੇ ਵਿੱਚ ਬਾਬਾ ਜੀ ਨੇ ਚੋਲਾ ਬਦਲੀ ਕੀਤੀ ਆ ਤੇ ਉਸ ਤੋਂ ਬਾਅਦ ਉਹਨਾਂ ਦੀ ਇੱਥੇ ਦਰਬਾਰ ਬਣਾਇਆ ਗਿਆ, ਉਹਨਾਂ ਦਾ ਮੁਕੱਦਸ ਰੋਜ਼ਾ ਮੁਬਾਰਕ ਇੱਥੇ ਬਣਿਆ ਜੀ। ਫਿਰ ਉਸ ਤੋਂ ਬਾਅਦ ਇਹ ਮੇਲਾ ਹਰ ਸਾਲ ਲਾਇਆ ਜਾਂਦਾ। ਉਹਨਾਂ ਦੇ ਜਿੰਨੇ ਵੀ ਸੇਵਾਦਾਰ ਸੰਗਤਾਂ ਆਉਂਦੀਆਂ ਵਾ, ਦਰਬਾਰ ਤੋਂ ਫੈਜ਼ ਹਾਸਲ ਕਰਦੀਆਂ ਆ ਅਤੇ ਆਪਣੀਆਂ ਮਨ ਮੁਰਾਦਾਂ ਪੂਰੀਆਂ ਕਰਕੇ ਜਾਂਦੇ ਆ ਜੀ। ਹੱਸਦੇ ਜਾਂਦੇ ਸੰਗਤਾਂ ਜਿੰਨੀਆਂ ਵੀ ਆਉਂਦੀਆਂ ਜੀ, ਸਭ ਦੀਆਂ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ ਇਸ ਦਰਬਾਰ ਤੋਂ। ਬਸ ਸੱਚੇ ਮਨ ਤੇ ਸ਼ਰਧਾ ਦੇ ਨਾਲ ਆਉਣਾ ਜ਼ਰੂਰੀ ਆ। ਸਰਕਾਰ, ਸਾਡੀ ਇਹ ਪੰਜਵੀਂ ਪੀੜ੍ਹੀ ਚੱਲਣ ਡਈ ਆ ਜੀ। ਸਭ ਤੋਂ ਪਹਿਲਾਂ ਸਾਡੇ ਪੜਦਾਦਾ ਜੀ ਬਾਬਾ ਗਹਿਣੇ ਸ਼ਾਹ ਸਰਕਾਰ, ਉਸ ਤੋਂ ਬਾਅਦ ਬਾਬਾ ਹਦਾਇਤ ਸ਼ਾਹ ਸਾਡੇ ਦਾਦਾ ਜੀ ਹੋਇਆ ਜੀ, ਉਸ ਤੋਂ ਬਾਅਦ ਸਾਡੇ ਪਿਤਾ ਜੀ ਬਾਬਾ ਗੋਰੇ ਸ਼ਾਹ, ਉਸ ਤੋਂ ਬਾਅਦ ਅਸੀਂ ਆ ਜੀ, ਉਸ ਤੋਂ ਬਾਅਦ ਸਾਡੇ ਬੱਚੇ, ਪੰਜਵੀਂ ਪੀੜ੍ਹੀ ਚੱਲਣ ਡਈ ਆ ਜੀ। ਪੀੜ੍ਹੀ ਦਰ ਪੀੜ੍ਹੀ ਸਾਡੇ ਘਰਾਣੇ ਦੇ ਵਿੱਚ ਸਭ ਸੰਤ ਹੀ ਆ, ਨਾਮ ਜਪਣ ਵਾਲੇ ਹੀ ਆ ਤੇ ਦੁਨੀਆ ਨੂੰ ਸਿੱਧਾ ਰਾਹ ਵਿਖਾਉਣ ਵਾਲੇ ਹੀ ਆ। ਜੋ ਵੀ ਇਸ ਦਰਬਾਰ ਤੇ ਆਉਂਦਾ, ਸਭ ਨੂੰ ਭਾਈਚਾਰੇ ਦਾ ਸੰਦੇਸ਼ ਦਿੱਤਾ ਜਾਂਦਾ ਆ। ਜਾਤਾਂ ਮਜ਼ਹਬਾਂ ਤੋਂ ਪਰੇ ਰਹਿ ਕੇ ਇਨਸਾਨੀਅਤ ਦੇ ਨਾਲ ਪ੍ਰੇਮ ਕਰਨਾ ਦੱਸਿਆ ਜਾਂਦਾ ਜੀ ਕਿ ਇਨਸਾਨ ਦੀ ਜੋ ਇਨਸਾਨ ਦੇ ਨਾਲ ਮੇਲ ਮਿਲਾਪ ਆ, ਮਾਨਸ ਕੀ ਜਾਤ ਸਭ ਏਕ ਪਹਿਚਾਨ। ਇਨਸਾਨ, ਰੱਬ ਨੇ ਸਭ ਨੂੰ ਇਨਸਾਨ ਬਣਾਇਆ ਆ ਤੇ ਇਨਸਾਨ ਬਣ ਕੇ ਮਿਲਣਾ ਆ। ਇਹ ਜਾਤਾਂ ਪਾਤਾਂ ਵਹਿਮਾਂ ਭਰਮਾਂ ਚੋਂ ਬਾਹਰ ਨਿਕਲਣਾ ਆ। ਬਸ ਇਹੋ ਸੰਦੇਸ਼ਾ ਇਸ ਦਰਬਾਰ ਤੇ ਦਿੱਤਾ ਜਾਂਦਾ ਜੀ ਕਿ ਰਲ ਮਿਲ ਕੇ ਤੇ ਪ੍ਰੇਮ ਮੁਹੱਬਤ ਦੇ ਨਾਲ ਰਹੋ। ਕਿਸੇ ਵੀ ਤਰ੍ਹਾਂ ਇਹ ਦੁਨੀਆਦਾਰਾਂ ਦੇ ਕਿਸੇ ਵੀ ਲੜਾਈਆਂ ਝਗੜਿਆਂ ਝਮੇਲਿਆਂ ਤੋਂ ਦੂਰ ਰਹਿਣਾ ਜੀ ਅਤੇ ਪਰਮਾਤਮਾ ਦਾ ਨਾਮ ਜਪਣਾ ਆ, ਸੰਤਾਂ ਦੀ ਸੰਗਤ ਕਰਨੀ ਆ, ਗੁਰੂਆਂ ਦੀ ਸੇਵਾ ਕਰਨੀ ਆ ਤੇ ਆਪਣਾ ਜੀਵਨ ਸਫਲ ਕਰਨਾ ਆ। ਬਸ ਇਹੋ ਸੰਦੇਸ਼ਾ ਦਿੱਤਾ ਜਾਂਦਾ ਜੀ ਇੱਥੇ। ਸਤਿਗੁਰ ਭਲਾ ਕਰਨ, ਰਹਿਮਤਾਂ ਕਰਨ ਬਾਬਾ ਜੀ।
ਅਲੀ ਜੰਮਿਆ ਕਾਬੇ ਦੇ ਸੈਂਟਰ ਵਿੱਚ, ਅਲੀ ਜੰਮਿਆ ਕਾਬੇ ਦੇ ਸੈਂਟਰ ਵਿੱਚ, ਅਲੀ ਜੰਮਿਆ ਕਾਬੇ ਦੇ ਸੈਂਟਰ ਵਿੱਚ, ਅਲੀ ਜੰਮਿਆ ਕਾਬੇ ਦੇ ਸੈਂਟਰ ਵਿੱਚ। ਉਹ ਬੱਤੀ ਬੱਤੀ।
ਬਸ ਬਸ ਗਦਾਏ ਮੁਸਤਫਾ, ਬਸ ਬਸ ਗਦਾਏ ਮੁਸਤਫਾ। ਮੇਰੇ ਦਿਲ में इश्क हजूर है, ਮੇਰੇ ਦਿਲ में इश्क ਹਜ਼ੂਰ ਹੈ, ਮੇਰੇ ਦਿਲ में इश्क ਹਜ਼ੂਰ ਹੈ, ਮੇਰੇ ਦਿਲ में ਇਸ਼ਕ ਹਜ਼ੂਰ।